ਹੋ ਲਾ ਬਹਿੰਦਾ ਮਨ ਅੰਦਰ ਤੰਬੂ ਜਦ ਸ਼ੈਤਾਨ ਫਰਿਸ਼ਤਾ, ਬਦਲ ਦੇਵੰਦਾ ਵਿੱਚ ਦੁਸ਼ਮਣੀ ਵੱਡਿਓਂ ਵੱਡਾ ਰਿਸ਼ਤਾ। ਹੋ ਬਦਲ ਦੇਵੰਦਾ ਵਿੱਚ ਦੁਸ਼ਮਣੀ ਵੱਡਿਓਂ ਵੱਡਾ ਰਿਸ਼ਤਾ।
ਸਕੇ ਭਰਾਵਾਂ ਵਿੱਚ ਪੈ ਜਾਂਦੇ ਸੌ ਸੌ ਕੋਹ ਦੇ ਪਾੜੇ, ਆਪਣਾ ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ। ਆਪਣਾ ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ।
ਹੋ ਮਿੱਤਰਾਂ ਹਰ ਦਿਲ ਪਿਆਰਿਆਂ ਬਾਝੋਂ ਤਨ ਸੁੱਕ ਹੋਵੇ ਪਿੰਜਰ, ਦੋ ਦਿਲਾਂ ਦੀ ਤਹਿ ਵਿੱਚ ਨਾ ਸੀ ਸਕਦੀ ਸੂਈ ਸਿੰਜਰ। ਹੋ ਦੋ ਦਿਲਾਂ ਦੀ ਤਹਿ ਵਿੱਚ ਨਾ ਸੀ ਸਕਦੀ ਸੂਈ ਸਿੰਜਰ।
ਗੱਡੇ ਜਾਂਦੇ ਸੇ ਦੇ ਤਕਲੇ ਪੈਂਦੇ ਡਿੱਗ ਚੁਵਾੜੇ, ਆਪਣਾ ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ। ਆਪਣਾ ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ।
ਹੋ ਬੱਚਾ ਸਮਝੇ ਸ੍ਰੀ ਸੱਪ ਦੀ ਪਿਆਰੀ ਮਾਂ ਦੀ ਦੁੱਧੀ, ਵਕਤ ਵਿਨਾਸ਼ ਕਾਲ ਦੇ ਜਾਂਦੀ ਉਲਟ ਪੁਲਟ ਹੋ ਬੁੱਧੀ। ਹੋ ਵਕਤ ਵਿਨਾਸ਼ ਕਾਲ ਦੇ ਜਾਂਦੀ ਉਲਟ ਪੁਲਟ ਹੋ ਬੁੱਧੀ।
ਮੱਤਾਂ ਦੇਵਣ ਲੱਖ ਸਿਆਣੇ ਅਕਲ ਨ ਵੜਦੀ ਵਾੜੇ, ਆਪਣਾ ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ। ਆਪਣਾ ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ।
ਹੋ ਪੂਰਨ ਰੂਪ ਬਸੰਤ ਤਰੂ ਨੂੰ ਮਿਲਿਆ ਦੇਸ ਨਿਕਾਲਾ, ਦਸ਼ਰਥ ਨੇ ਜੰਗਲ ਨੂੰ ਤੋਰਿਆ ਰਾਮ ਪਿਆਰਾ ਬਾਲਾ। ਹੋ ਦਸ਼ਰਥ ਨੇ ਜੰਗਲ ਨੂੰ ਤੋਰਿਆ ਰਾਮ ਪਿਆਰਾ ਬਾਲਾ।
ਰਾਜਿਆਂ ਇਕਲੌਤੇ ਪੁੱਤ ਬਾਗੀ ਰੱਖੀ ਦੇਵਣ ਹੱਸੀ ਫਾਂਸੀ ਚਾੜੇ, ਆਪਣਾ ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ।
ਆਪਣਾ
ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ। ਰਾਜਿਆਂ ਇਕਲੌਤੇ ਪੁੱਤ ਬਾਗੀ ਹੱਥੀ ਫਾਂਸੀ ਚਾੜੇ, ਆਪਣਾ ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ। ਆਪਣਾ ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ।
ਹੋ ਪੂਰਨ ਰੂਪ ਬਸੰਤ ਤਰੂ ਨੂੰ ਮਿਲਿਆ ਦੇਸ ਨਿਕਾਲਾ, ਦਸ਼ਰਥ ਨੇ ਜੰਗਲ ਨੂੰ ਤੋਰਿਆ ਰਾਮ ਪਿਆਰਾ ਬਾਲਾ। ਹੋ ਦਸ਼ਰਥ ਨੇ ਜੰਗਲ ਨੂੰ ਤੋਰਿਆ ਰਾਮ ਪਿਆਰਾ ਬਾਲਾ।
ਰਾਜਾ ਇਕਲੌਤੇ ਪੁੱਤ ਬਾਗੀ ਹੱਥੀ ਫਾਂਸੀ ਚਾੜੇ, ਆਪਣਾ ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ। ਆਪਣਾ ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ।
ਹੋ ਕੌਰਵ ਪਾਂਡਵ ਪਾਂਡਵ ਅਤੇ ਜਾਦਵਾਂ ਨਾਸ ਕੁਲਾਂ ਦੇ ਕੀਤੇ, ਬਾਂਸਾਂ ਵਾਂਗੂ ਖੈ ਖੈ ਮੱਚੇ ਵਿੱਚੋਂ ਬਲੇ ਪਲੀਤੇ। ਹੋ ਬਾਂਸਾਂ ਵਾਂਗੂ ਖੈ ਖੈ ਮੱਚੇ ਵਿੱਚੋਂ ਬਲੇ ਪਲੀਤੇ।
ਰਾਵਣ ਵੀਰ ਭਭੀਸਣ ਕਰਦਾ ਭੇਤੀ ਲੰਕਾ ਸਾੜੇ, ਆਪਣਾ ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ। ਆਪਣਾ ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ।
ਹੋ ਆ ਜਾਂਦੇ ਨੇ ਖੰਭ ਕੀੜੇ ਦੇ ਐਨ ਮਰਨ ਦੇ ਮੌਕੇ, ਪੈਨ ਝਾਂਜਰਾਂ ਬੱਕਰੀ ਜਾਂਦੀ ਸਿਰ ਬੱਬਰ ਦੇ ਚੌਂਕੇ। ਹੋ ਪੈਨ ਝਾਂਜਰਾਂ ਬੱਕਰੀ ਜਾਂਦੀ ਸਿਰ ਬੱਬਰ ਦੇ ਚੌਂਕੇ।
ਬਘਿਆੜਾਂ ਦੇ ਦਰ ਬਲ ਛੇਲੇ ਜਾਂਦੇ ਮਾਰ ਦੁਦਾੜੇ, ਆਪਣਾ ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ। ਆਪਣਾ ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ।
ਉਹ ਦੋਸਤ ਤੇ ਦੁਸ਼ਮਣ ਦੀ ਉਦੋਂ ਰਹੇ ਤਮੀਜ਼ ਨਾ ਕੀ, ਮਿਸ਼ਰੀ ਕਰਕੇ ਕੁਚਲੇ ਖਾਵੇ ਅੰਮ੍ਰਿਤ ਜਾਵੇ ਥੁੱਕੀ। ਉਹ ਮਿਸ਼ਰੀ ਕਰਕੇ ਕੁਚਲੇ ਖਾਵੇ ਅੰਮ੍ਰਿਤ ਜਾਵੇ ਥੁੱਕੀ।
ਉਲਟੀ ਕਿਸਮਤ ਲਿਖ ਬਹਿੰਦੇ ਨੇ ਤਕਦੀਰਾਂ ਦੇ ਘਾੜੇ, ਆਪਣਾ ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ। ਆਪਣਾ ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ।
ਉਹ ਜਿੰਨਾ ਉੱਪਰਿਆਂ ਪੁੱਤਾਂ ਨੂੰ ਧੀਆਂ ਦੇਵਣ ਸਹੁਰੇ, ਪੈਸੇ ਦੇ ਕੇ ਕਤਲ ਕਰਾਉਂਦੇ ਜਦ ਆਉਂਦੇ ਦਿਨ ਔਰੇ। ਉਹ ਪੈਸੇ ਦੇ ਕੇ ਕਤਲ ਕਰਾਉਂਦੇ ਜਦ ਆਉਂਦੇ ਦਿਨ ਔਰੇ।
ਧੀ ਵਿਧਵਾ ਕਰ ਹਵਾ ਜੇਲ ਦੀ ਖਾਂਦੇ ਬੀਬੇ ਦਾੜੇ, ਆਪਣਾ ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ। ਆਪਣਾ ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ।
ਉਹ ਪਿਓ ਪਸਮ ਨੂੰ ਮਾਂ ਦੱਖਣ ਨੂੰ ਧੀ ਜਾਂਦੀ ਵੱਲ ਉੱਤਰ, ਸਾਰੇ ਟੱਬਰ ਦਾ ਅਰਦਾਸਾ ਸੋਧ ਧਰਨ ਕਈ ਪੁੱਤਰ। ਉਹ ਸਾਰੇ ਟੱਬਰ ਦਾ ਅਰਦਾਸਾ ਸੋਧ ਧਰਨ ਕਈ ਪੁੱਤਰ।
ਤੀਵੀਆਂ ਤਰਫ ਮੱਕੇ ਦੀ ਜਾਵਣ ਕਾਂਸੀ ਬੱਲੀ ਲਾੜੇ, ਆਪਣਾ ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ। ਆਪਣਾ ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ।
ਉਹ ਕਹੇ ਕਰਨੈਲ ਕਵੀਸਰ ਪਾਰਸ ਗਾਉਣ ਵਾਲੇ ਕਈ ਜੱਥੇ, ਲੜ ਕੇ ਘਰੋਂ ਘਰੀ ਜਾ ਬਹਿੰਦੇ, ਮੁੜ ਨਾ ਲੱਗਦੇ ਮੱਥੇ। ਹੋ ਲੜ ਕੇ ਘਰੋਂ ਘਰੀ ਜਾ ਬਹਿੰਦੇ, ਮੁੜ ਨਾ ਲੱਗਦੇ ਮੱਥੇ।
ਪੈਸੇ ਤੇ ਚੌਧਰ ਦੀ ਖਾਤਰ ਹੋ ਕੇ ਕਈ ਕੁਹਾੜੇ, ਆਪਣਾ ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ। ਆਪਣਾ ਖੂਨ ਪਰਾਇਆ ਹੁੰਦਾ ਜਦ ਦਿਨ ਆਉਂਦੇ ਮਾੜੇ।